ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਸਭ ਦੇ? ਠੀਕ ਠਾਕ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਆਪਾਂ ਅੱਜ ਆ ਕੇਵਲ ਵਾਲਾ ਡਿਜ਼ਾਈਨ ਆ, ਬਿਨਾਂ ਉਲਟਾਏ ਫੰਦੇ ਕੇਵਲ ਬਣਦੀ, ਜਾਲੀ ਵਾਲੀ ਕੇਵਲ। ਬਹੁਤ ਸੋਹਣਾ ਡਿਜ਼ਾਈਨ ਆ, ਸਟ੍ਰੈਚੇਬਲ ਡਿਜ਼ਾਈਨ ਆ, ਬਣ ਕੇ ਆਉਂਦਾ, ਬਹੁਤ ਸੋਹਣਾ ਲੱਗਦਾ, ਸੁੰਦਰ ਲੱਗਦਾ ਵਾ। ਆਪਾਂ ਇਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਵੀਡੀਓ ਡਿਜ਼ਾਈਨ ਦੀ। ਉਮੀਦ ਕਰਦੇ ਹਾਂ ਕਿ ਤੁਸੀਂ ਪਸੰਦ ਲਿਆਓਗੇ। ਪਲੀਜ਼ ਵੀਡੀਓ ਨੂੰ ਦੇਖ ਕੇ ਸਕਿੱਪ ਨਾ ਕਰਿਆ ਕਰੋ, ਸਾਰੀ ਵੀਡੀਓ ਵੇਖਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਪਹਿਲਾ ਫੰਦਾ ਆਪਾਂ ਉਤਾਰਿਆ, ਧਾਗੇ ਨੂੰ ਅੱਗੇ ਲਿਆਂਦਾ, ਪਹਿਲਾ ਫੰਦਾ ਬੁਣਿਆ, ਦੂਜਾ ਬੁਣਿਆ, ਧਾਗੇ ਨੂੰ ਪਿੱਛੇ ਖੜਿਆ ਤੇ ਛੇ ਫੰਦੇ ਆਪਾਂ ਸਿੱਧੇ ਉਣ ਲੈਣੇ ਆ। ਇੱਕ, ਦੋ, ਤਿੰਨ, ਤਿੰਨ ਉਣ ਲਏ। ਤਿੰਨ ਫੰਦੇ ਉਣ ਕੇ ਸਿੱਧੇ ਤੇ ਚੌਥਾ ਤੇ ਪੰਜਵਾਂ ਫੰਦਾ ਇਹਨਾਂ ਨੂੰ ਆਪਾਂ ਦੋਵਾਂ ਨੂੰ ਇੱਕ ਕਰਕੇ ਤੇ ਘਟਾ ਦੇਣਾ। ਘਟਾ ਦਿੱਤਾ। ਇੱਕ ਫੰਦਾ ਸਿੰਪਲ ਫੇਰ ਉਣਿਆ ਤੇ ਇੱਥੇ ਆਪਾਂ ਜਾਲੀ ਪਾਉਣੀ ਆ। ਜਾਲੀ ਪਾ ਕੇ ਅੱਗੇ ਫੰਦਾ ਲਿਆ ਕੇ ਤੇ ਦੋ ਫੰਦੇ ਆਪਾਂ ਉਲਟੇ ਉਣ ਲੈਣੇ, ਇੱਕ, ਦੋ, ਧਾਗੇ ਨੂੰ ਫੇਰ ਪਿੱਛੇ ਖੜਿਆ। ਆਹ ਵਾਲਾ ਫੰਦਾ ਜਿਹੜਾ ਸੀ ਆਪਾਂ ਇਹ ਸਿੱਧਾ ਉਤਾਰ ਲਿਆ ਸੀ, ਧਾਗਾ ਅੱਗੇ ਲਿਆ ਕੇ ਇੱਕ, ਦੋ ਫੰਦੇ ਉਣੇ, ਧਾਗਾ ਪਿੱਛੇ ਖੜ ਕੇ ਇੱਕ, ਦੋ, ਤਿੰਨ ਫੰਦੇ ਉਣੇ। ਤਿੰਨ ਫੰਦੇ ਉਣ ਕੇ ਫਿਰ ਆਪਾਂ ਦੋ ਫੰਦਿਆਂ ਦਾ ਇੱਕ ਫੰਦਾ ਬਣਾਇਆ, ਫਿਰ ਇੱਕ ਸਿੰਪਲ ਉਣਿਆ, ਫਿਰ ਆਪਾਂ ਜਾਲੀ ਪਾ ਕੇ ਅੱਗੇ ਧਾਗਾ ਲਿਆ ਕੇ ਤੇ ਦੋ ਫੰਦੇ ਆਪਾਂ ਅਗਲੇ ਪਾਸੇ ਉਣ ਲਏ। ਇਹ ਆਪਣਾ ਡਿਜ਼ਾਈਨ। ਧਾਗੇ ਨੂੰ ਪਿੱਛੇ ਖੜਿਆ, ਇੱਕ, ਦੋ, ਤਿੰਨ ਫੰਦੇ ਉਣ ਲਏ। ਚੌਥਾ ਤੇ ਪੰਜਵਾਂ ਫੰਦਾ ਇਹਨਾਂ ਨੂੰ ਆਪਾਂ ਦੋਵਾਂ ਨੂੰ ਇੱਕ ਕਰ ਕੱਤਿਆ। ਆਹ ਵਾਲਾ ਸਿੱਧਾ ਉਣ ਕੇ ਸਿੰਪਲ ਧਾਗੇ ਨੂੰ ਜਾਲੀ ਪਾਉਂਦੇ ਹੋਏ ਇੱਕ ਫੰਦਾ ਉਣਿਆ, ਦੂਜਾ ਫੰਦਾ ਉਣਿਆ, ਧਾਗੇ ਨੂੰ ਫੇਰ ਪਿੱਛੇ ਖੜਿਆ, ਇੱਕ, ਦੋ, ਤਿੰਨ ਫੰਦੇ ਉਣੇ। ਚੌਥਾ ਤੇ ਪੰਜਵੇਂ ਫੰਦੇ ਨੂੰ ਦੋਵਾਂ ਤੋਂ ਇੱਕ ਕੀਤਾ, ਫਿਰ ਸਿੰਪਲ ਫੰਦਾ ਉਣਿਆ, ਜਾਲੀ ਪਾਈ, ਦੋ ਫੰਦੇ ਆਪਣੇ ਵੱਲ ਨੂੰ ਧਾਗਾ ਕਰਕੇ ਬੁਣੇ ਤੇ ਅਗਲਾ ਲਾਸਟ ਵਾਲਾ ਫੰਦਾ ਜਿਹੜਾ ਬੈਕ ਸਾਈਡ ਨੂੰ ਬੁਣ ਲਿਆ।
ਬੈਕ ਸਾਈਡ ਵਾਲੀ ਜਿਹੜੀ ਸਿਲਾਈ ਆ, ਪਹਿਲਾ ਫੰਦਾ ਉਤਾਰਿਆ, ਆਹ ਦੋ ਵਾਲੇ ਫੰਦੇ ਜਿਹੜੇ ਉਧਰਲੇ ਬੰਨਿਓ ਉਲਟੇ ਤੇ ਇੱਧਰਲੇ ਬੰਨਿਓ ਸਿੱਧੇ, ਆਪਾਂ ਇਹਨਾਂ ਨੂੰ ਧਾਗਾ ਪਿੱਛੇ ਖੜਿਆ, ਦੋ ਫੰਦੇ ਉਲਟੇ ਉਣ ਲਏ, ਸਿੱਧੇ ਸਿੱਧੇ ਉਣ ਲਏ, ਬੈਕ ਸਾਈਡ ਨੂੰ ਕਰਕੇ ਧਾਗਾ ਧਾਗਾ ਅੱਗੇ ਲਿਆਂਦਾ, ਇੱਕ ਜਾਲੀ ਵਾਲਾ ਫੰਦਾ ਇਹ ਵੀ ਆਪਣੇ ਵਾਲੇ ਪਾਸੇ ਨੂੰ ਧਾਗਾ ਕਰਕੇ ਉਣਿਆ, ਦੋ, ਤਿੰਨ, ਚਾਰ, ਪੰਜ, ਛੇ ਫੰਦੇ ਆਪਾਂ ਉਣ ਲਏ। ਜਿਹੜੇ ਆਪਾਂ ਦੋ ਫੰਦੇ ਉਲਟੇ ਉਣੇ ਸੀ ਉਧਰਲੇ ਵਾਲੇ ਪਾਸਿਓਂ, ਇੱਧਰੋਂ ਆਪਾਂ ਸਿੱਧੇ ਉਣਨੇ ਆ। ਆਪਾਂ ਧਾਗਾ ਪਿਛਲੇ ਬੰਨੇ ਖੜਿਆ, ਇੱਕ, ਦੋ ਫੰਦੇ ਉਣ ਲਏ, ਫਿਰ ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਫੰਦੇ ਉਣ ਲਏ। ਧਾਗਾ ਪਿਛਲੇ ਬੰਨੇ ਖੜਿਆ, ਬੈਕ ਸਾਈਡ, ਇੱਕ, ਦੋ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਜਾਲੀ ਵਾਲਾ ਫੰਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਧਾਗਾ ਬੈਕ ਸਾਈਡ ਖੜਿਆ, ਇੱਕ, ਦੋ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ ਤਾਂ ਆਪਾਂ ਲਾਸਟ ਵਾਲਾ ਫੰਦਾ ਬੁਣਿਆ। ਤਾਂ ਆਪਾਂ ਆ ਗਏ ਸਿੱਧੇ ਬੰਨੇ। ਸਿੱਧੇ ਬੰਨੇ ਆ ਕੇ ਪਹਿਲੇ ਫੰਦੇ ਨੂੰ ਉਤਾਰਿਆ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਇੱਕ, ਦੋ ਫੰਦੇ ਆਪਾਂ ਉਲਟੇ ਉਣ ਲਏ, ਧਾਗਾ ਬੈਕ ਸਾਈਡ ਖੜਿਆ, ਇੱਕ, ਦੋ। ਅੱਗੇ ਆਪਾਂ ਦੋ ਤਿੰਨ ਫੰਦੇ ਉਣੇ ਸੀ ਤੇ ਫਿਰ ਆਪਾਂ ਦੋ ਫੰਦੇ ਘਟਾਏ ਸੀ, ਹੁਣ ਆਪਾਂ ਦੋ ਫੰਦੇ ਉਣ ਲਏ ਆ, ਤੀਜਾ ਤੇ ਚੌਥਾ ਜਿਹੜਾ ਇਹ ਫੰਦਾ ਵਾ ਇਹਨਾਂ ਦੋਵਾਂ ਤੋਂ ਇੱਕ ਕਰ ਲਿਆ, ਅਗਲਾ ਸਿੰਪਲ ਫੰਦਾ ਫੇਰ ਉਣਿਆ ਤੇ ਇਹਦੇ ਅੱਗੇ ਆਪਾਂ ਜਾਲੀ ਪਾ ਦੇਣੀ ਆ। ਅੱਗੇ ਆਪਾਂ ਲਾਸਟ ਤੇ ਜਾਲੀ ਪਾਈ, ਹੁਣ ਆਪਣਾ ਇੱਕ ਇਹ ਜਾਲੀ ਵਾਲਾ ਫੰਦਾ ਬਾਅਦ 'ਚ, ਪਹਿਲਾਂ ਜਾਲੀ ਪਾਵਾਂਗੇ ਫਿਰ ਆਹ ਵਾਲਾ। ਧਾਗੇ ਨੂੰ ਆਪਣੇ ਵਾਲੇ ਪਾਸੇ ਲਿਆਂਦਾ, ਦੋ ਫੰਦੇ ਉਣੇ, ਧਾਗਾ ਪਿੱਛੇ ਖੜਿਆ, ਇੱਕ, ਦੋ, ਤੀਜਾ ਤੇ ਚੌਥਾ ਫੰਦਾ ਜਿਹੜਾ ਇਹਨਾਂ ਦੋਵਾਂ ਤੋਂ ਇੱਕ ਕੀਤਾ, ਫਿਰ ਇੱਕ ਸਿੰਪਲ ਬਣਾਇਆ ਫੰਦਾ ਸਿੱਧਾ, ਜਾਲੀ ਪਾ ਕੇ ਆਹ ਵਾਲਾ। ਇਹ ਆਪਣੇ ਛੇ ਫੰਦੇ ਹੁੰਦੇ ਆ। ਦੋ ਫੰਦੇ ਆਪਣੇ ਉਲਟੇ, ਜਿੱਦਾਂ ਪਹਿਲਾ ਫੰਦਾ ਬੁਣਿਆ, ਦੋ ਉਲਟੇ ਬੁਣੇ, ਦੋ, ਚਾਰ, ਛੇ ਫੰਦੇ ਆਪਣੇ ਛੇਆਂ ਫੰਦਿਆਂ ਦਾ ਇਹ ਡਿਜ਼ਾਈਨ ਹੁੰਦਾ।
ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਇੱਕ, ਦੋ, ਧਾਗਾ ਬੈਕ ਸਾਈਡ ਖੜਿਆ, ਇੱਕ, ਦੋ, ਤੀਜਾ ਤੇ ਜਿਹੜਾ ਚੌਥਾ ਉਹਨਾਂ ਨੂੰ ਦੋਵਾਂ ਤੋਂ ਇੱਕ ਕਰ ਕੱਤਿਆ, ਸਿੰਪਲ ਫੰਦਾ ਬੁਣਿਆ, ਜਾਲੀ ਪਾ ਕੇ ਆਹ ਵਾਲਾ ਫੰਦਾ ਬੁਣਿਆ। ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਦੋ ਫੰਦੇ ਆਪਾਂ ਉਲਟੇ ਬੁਣ ਲਏ, ਧਾਗਾ ਪਿੱਛੇ ਖੜਿਆ ਤੇ ਲਾਸਟ ਵਾਲਾ ਫੰਦਾ ਵੀ ਬੁਣ ਲਿਆ। ਜਿਹੜੀ ਆਪਣੀ ਇਹ ਪੁੱਠੀ ਸਿਲਾਈ ਹੁੰਦੀ ਆ ਬੈਕ ਸਾਈਡ ਵਾਲੀ, ਪਹਿਲਾ ਫੰਦਾ ਉਤਾਰਿਆ, ਧਾਗੇ ਨੂੰ ਪਿੱਛੇ ਖੜਿਆ, ਦੋ ਫੰਦੇ ਆਪਾਂ ਸਿੱਧੇ ਬਣਾ ਲਏ। ਫਿਰ ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਛੇ ਫੰਦੇ ਆਪਣੇ ਵਾਲੇ ਪਾਸੇ ਨੂੰ ਧਾਗਾ ਕਰਕੇ ਬੁਣ ਲਏ, ਛੇ ਫੰਦੇ। ਫਿਰ ਧਾਗਾ ਪਿੱਛੇ ਖੜਿਆ, ਦੋ ਫੰਦੇ ਆਪਾਂ ਉਲਟੇ ਬੁਣ ਲਏ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਛੇ ਫੰਦੇ ਆਪਾਂ ਆਪਣੇ ਵਾਲੇ ਪਾਸੇ ਨੂੰ ਧਾਗਾ ਕਰਕੇ ਬੁਣ ਲਏ। ਫਿਰ ਧਾਗਾ ਪਿੱਛੇ ਖੜਿਆ, ਦੋ ਫੰਦੇ ਉਲਟੇ ਬੁਣ ਲਏ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਛੇ ਫੰਦੇ ਆਪਾਂ ਆਪਣੇ ਵਾਲੇ ਪਾਸੇ ਨੂੰ ਕਰਕੇ ਧਾਗਾ ਬੁਣ ਲਏ, ਧਾਗਾ ਬੈਕ ਸਾਈਡ ਖੜਿਆ, ਦੋ ਫੰਦੇ ਆਪਾਂ ਇੱਦਾਂ ਉਣ ਲਏ ਤੇ ਅਗਲੇ ਆਪਣੇ ਵਾਲੇ ਪਾਸੇ ਨੂੰ ਧਾਗਾ ਲਿਆ ਕੇ ਲਾਸਟ ਵਾਲਾ ਫੰਦਾ ਉਣ ਲਿਆ। ਫਿਰ ਆਪਾਂ ਸਿੱਧੇ ਵਾਲੇ ਪਾਸੇ ਆ ਗਏ। ਪਹਿਲਾ ਫੰਦਾ ਉਤਾਰਿਆ, ਦੋ ਫੰਦੇ ਆਪਣੇ ਵਾਲੇ ਪਾਸੇ ਨੂੰ ਧਾਗਾ ਕਰਕੇ ਬੁਣ ਲਏ, ਧਾਗਾ ਪਿੱਛੇ ਖੜਿਆ ਬੈਕ ਸਾਈਡ, ਪਹਿਲਾ ਫੰਦਾ ਬੁਣਿਆ, ਦੂਜਾ ਤੇ ਤੀਜੇ ਨੂੰ ਆਪਾਂ ਦੋਵਾਂ ਤੋਂ ਇੱਕ ਕਰ ਦਿੱਤਾ। ਆਹ ਸਿੰਪਲ ਉਣ ਲਿਆ, ਇਹਦੇ ਅੱਗੇ ਜਾਲੀ ਪੈ ਗਈ, ਜਾਲੀ ਪਾ ਕੇ ਆਪਾਂ ਇਹ ਛੇ ਫੰਦੇ ਬੁਣ ਲਏ। ਪਹਿਲਾ ਉਤਾਰਿਆ, ਦੂਜੇ ਨੂੰ ਦੋਵਾਂ ਤੋਂ ਇੱਕ ਕੀਤਾ, ਫਿਰ ਇੱਕ ਸਿੰਪਲ ਉਣ ਕੇ ਜਾਲੀ ਪਾ ਕੇ ਦੋ ਸਿੰਪਲ ਉਣ ਲਏ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਦੋ ਫੰਦੇ ਉਲਟੇ ਉਣ ਲਏ, ਧਾਗਾ ਬੈਕ ਸਾਈਡ ਖੜਿਆ, ਪਹਿਲਾ ਫੰਦਾ ਉਤਾਰਿਆ, ਦੂਜੇ ਤੇ ਤੀਜੇ ਨੂੰ ਜਿਹੜਾ ਵਾ ਆਪਾਂ ਦੋਵਾਂ ਤੋਂ ਇੱਕ ਕਰ ਦਿੱਤਾ, ਸਿੰਪਲ ਫੰਦਾ ਉਣ ਕੇ ਜਾਲੀ ਪਾਈ, ਫੇਰ ਇੱਕ ਫੰਦਾ ਉਣਿਆ, ਫੇਰ ਇੱਕ ਫੰਦਾ ਉਣਿਆ, ਇਹ ਆਪਣੇ ਛੇ ਫੰਦੇ ਪੂਰੇ ਹੋ ਗਏ। ਧਾਗਾ ਅੱਗੇ ਲਿਆਂਦਾ, ਦੋ ਫੰਦੇ ਉਲਟੇ ਉਣੇ, ਧਾਗਾ ਪਿੱਛੇ ਖੜਿਆ, ਪਹਿਲਾ ਫੰਦਾ ਬੁਣਿਆ, ਦੂਜੇ ਤੇ ਤੀਜੇ ਨੂੰ ਆਪਾਂ ਦੋਵਾਂ ਤੋਂ ਇੱਕ ਕੀਤਾ ਤੇ ਸਿੰਪਲ ਫੰਦਾ ਬਣਾਇਆ ਇੱਕ, ਜਾਲੀ ਪਾ ਕੇ ਦੋ ਫੰਦੇ ਇਹ ਉਣ ਲਏ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਦੋ ਫੰਦੇ ਉਲਟੇ ਉਣੇ, ਧਾਗਾ ਬੈਕ ਸਾਈਡ ਖੜਿਆ ਤੇ ਲਾਸਟ ਵਾਲਾ ਫੰਦਾ ਬੁਣਤਾ। ਬੈਕ ਸਾਈਡ ਆ ਗਿਆ ਆਪਾਂ।
ਬੈਕ ਸਾਈਡ ਜਿੱਦਾਂ ਵੀ ਘੁਰੇ ਆਪਾਂ ਨੂੰ ਦਿਸਦੇ ਆ, ਪਹਿਲਾ ਫੰਦਾ ਬੁਣਿਆ, ਉਤਾਰ ਲਿਆ, ਬੈਕ ਸਾਈਡ ਚਲੇ ਗਏ ਧਾਗਾ ਲੈ ਕੇ, ਦੋ ਫੰਦੇ ਉਣੇ, ਫਿਰ ਆਪਾਂ ਆਪਣੇ ਵਾਲੇ ਪਾਸੇ ਧਾਗਾ ਲਿਆ ਕੇ ਛੇ ਫੰਦੇ ਉਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਬੈਕ ਸਾਈਡ ਖੜਿਆ, ਦੋ ਫੰਦੇ ਆਪਾਂ ਸਿੱਧੇ ਉਣ ਲਏ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਛੇ ਫੰਦੇ ਜਿਹੜੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਬੈਕ ਸਾਈਡ ਖੜਿਆ, ਦੋ ਫੰਦੇ ਆਪਾਂ ਸਿੱਧੇ ਉਣ ਲਏ, ਫਿਰ ਧਾਗਾ ਆਪਣੇ ਵਾਲੇ ਪਾਸੇ ਲਿਆ ਕੇ ਛੇ ਫੰਦੇ ਆਪਾਂ ਆਪਣੇ ਵਾਲੇ ਪਾਸੇ ਨੂੰ ਧਾਗਾ ਕਰਕੇ ਉਣ ਲੈਣੇ ਆ। ਬਹੁਤ ਸੌਖਾ ਡਿਜ਼ਾਇਨ ਆ, ਬਣ ਕੇ ਬਹੁਤ ਸੋਹਣਾ ਆਉਂਦਾ ਵਾ, ਵੇਖਣ 'ਚ ਵੀ ਸੋਹਣਾ ਲੱਗਦਾ ਵਾ, ਪਹਿਨਣ 'ਚ ਵੀ ਸੋਹਣਾ ਲੱਗਦਾ। ਦੋ ਫੰਦੇ ਆਪਾਂ ਸਿੱਧੇ ਉਣੇ ਤੇ ਆਹ ਵਾਲਾ ਆਪਾਂ ਸਿੱਧੇ ਪਾਸੇ ਆ ਗਏ। ਹੁਣ ਪਹਿਲਾ ਫੰਦਾ ਉਤਾਰਿਆ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਦੋ ਫੰਦੇ ਉਲਟੇ ਉਣੇ, ਧਾਗਾ ਪਿੱਛੇ ਖੜਿਆ, ਪਹਿਲਾ ਤੇ ਦੂਜਾ ਫੰਦਾ ਇਹਨਾਂ ਨੂੰ ਦੋਵਾਂ ਤੋਂ ਇੱਕ ਕਰ ਘੱਤਿਆ, ਆਹ ਵਾਲਾ ਸਿੰਪਲ ਫੰਦਾ ਉਣਿਆ, ਫਿਰ ਜਾਲੀ ਪਾਈ, ਜਾਲੀ ਪਾ ਕੇ ਇੱਕ, ਦੋ, ਤਿੰਨ, ਇਹ ਛੇ ਫੰਦੇ ਆਪਣੇ ਹੋ ਗਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਦੋ ਫੰਦੇ ਆਪਾਂ ਉਲਟੇ ਉਣ ਲਏ, ਧਾਗਾ ਬੈਕ ਸਾਈਡ ਖੜਿਆ, ਪਹਿਲਾ ਤੇ ਦੂਜੇ ਨੂੰ ਦੋਵਾਂ ਤੋਂ ਇੱਕ ਕੀਤਾ, ਗਾੜੀ ਦੂਜਾ ਸਿੰਪਲ, ਜਾਲੀ ਪਾ ਕੇ ਇੱਕ ਫੰਦਾ ਉਣਿਆ, ਦੋ ਉਣੇ, ਤੀਜਾ ਉਣਿਆ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਇੱਕ, ਦੋ ਫੰਦੇ ਉਣੇ, ਧਾਗਾ ਬੈਕ ਸਾਈਡ ਖੜਿਆ, ਦੂਜਾ ਤੇ ਤੀਜਾ ਘਟਾ ਦਿੱਤਾ, ਇਹਨਾਂ ਨੂੰ ਇੱਕ ਕਰ ਘੱਤਿਆ, ਦੋਵਾਂ ਤੋਂ ਇੱਕ ਕਰਕੇ ਇੱਕ ਸਿੰਪਲ ਫੰਦਾ ਬਣਾਇਆ, ਜਾਲੀ ਪਾ ਕੇ ਇੱਕ, ਦੋ, ਤਿੰਨ, ਧਾਗਾ ਆਪਣੇ ਵਾਲੇ ਪਾਸੇ ਲਿਆਂਦਾ, ਦੋ ਫੰਦੇ ਆਪਣੇ ਵਾਲੇ ਪਾਸੇ ਉਣ ਲਏ, ਧਾਗਾ ਬੈਕ ਸਾਈਡ ਐਂਡ ਵਾਲਾ ਫੰਦਾ ਬੁਣ ਲਿਆ। ਹੁਣ ਬੈਕ ਸਾਈਡ ਤੇ ਬੈਕ ਸਾਈਡ ਤੇ ਜਿਵੇਂ ਦੇ ਘੁਰੇ ਦਿਖਦੇ ਆਪਾਂ ਨੂੰ ਸਾਰੇ ਉਵੇਂ ਹੀ ਆਪਾਂ ਸਿਲਾਈ ਬੁਣ ਲੈਣੀ ਆ। ਬੈਕ ਸਾਈਡ ਵਾਲੀ ਸਿਲਾਈ ਜਿਵੇਂ ਜਿਵੇਂ ਆਪਾਂ ਨੂੰ ਫੰਦੇ ਦਿਸਦੇ ਸੀ ਉਵੇਂ ਉਵੇਂ ਬੁਣ ਕੇ ਆਪਾਂ ਤੇ ਆ ਗਏ ਆ ਜੀ ਐਂਡ ਤੇ। ਆਪਾਂ ਸਿੱਧੇ ਪਾਸੇ ਪਹਿਲਾ ਫੰਦਾ ਉਤਾਰਿਆ, ਧਾਗੇ ਨੂੰ ਅੱਗੇ ਲਿਆਂਦਾ, ਦੋ ਫੰਦੇ ਉਲਟੇ ਉਣੇ, ਧਾਗਾ ਬੈਕ ਸਾਈਡ ਖੜਿਆ। ਹੁਣ ਆਪਾਂ ਫੇਰ ਪਹਿਲੀ ਰੋ ਜਿਹੜੀ ਡਿਜ਼ਾਈਨ ਦੀ ਬਣਾਈ ਸੀ ਉਹ ਹੀ ਫੇਰ ਆਪਾਂ ਸ਼ੁਰੂ ਕਰਨੀ ਆ। ਇੱਕ, ਦੋ, ਤਿੰਨ ਫੰਦੇ ਬੁਣ ਲਏ। ਚੌਥੇ ਫੰਦੇ ਨੂੰ ਤੇ ਪੰਜਵੇਂ ਫੰਦੇ ਨੂੰ ਆਪਾਂ ਦੋਵਾਂ ਤੋਂ ਇੱਕ ਕੀਤਾ, ਤੇ ਆਹ ਵਾਲਾ ਐਂਡ ਵਾਲਾ ਜਿਹੜਾ ਛੇਵਾਂ ਫੰਦਾ ਉਹਨੂੰ ਆਪਾਂ ਸਿੱਧਾ ਉਣ ਲਿਆ, ਸਿੰਪਲ ਉਣ ਕੇ ਤੇ ਜਾਲੀ ਪਾਉਣੀ ਆ। ਜਾਲੀ ਪਾ ਕੇ ਤਾਂ ਆਪਾਂ ਦੋ ਫੰਦੇ ਆਪਣੇ ਵਾਲੇ ਪਾਸੇ ਨੂੰ ਧਾਗਾ ਕਰਕੇ ਬੁਣ ਲੈਣੇ ਆ। ਫਿਰ ਬੈਕ ਸਾਈਡ ਗਿਆ, ਪਹਿਲਾ ਫੰਦਾ ਬੁਣਿਆ, ਦੂਜਾ ਬੁਣਿਆ, ਤੀਜਾ ਬੁਣਿਆ, ਚੌਥਾ ਤੇ ਪੰਜਵਾਂ ਜਿਹੜਾ ਵਾ ਇਹਨੂੰ ਆਪਾਂ ਦੋਵਾਂ ਤੋਂ ਇੱਕ ਕਰ ਦਿੱਤਾ। ਤਾਂ ਆਹ ਸਿੰਪਲ ਫੰਦਾ ਉਣ ਕੇ ਜਿਹੜਾ ਆਪਾਂ ਇੱਥੇ ਘਟਾਉਂਦੇ ਆ ਫੰਦਾ ਉਹਨੂੰ ਹੁਣ ਵਧਾ ਦੇਣਾ ਜਾਲੀ ਪਾ ਕੇ। ਜਾਲੀ ਪਾ ਦਿੱਤੀ, ਜਾਲੀ ਪਾ ਕੇ ਦੋ ਫੰਦੇ ਉਲਟੇ ਉਣ ਲਏ, ਫਿਰ ਧਾਗਾ ਬੈਕ ਸਾਈਡ ਖੜਿਆ, ਇੱਕ, ਦੋ, ਤਿੰਨ ਫੰਦੇ ਉਣੇ, ਚੌਥਾ ਤੇ ਪੰਜਵੇਂ ਫੰਦੇ ਨੂੰ ਦੋਵਾਂ ਤੋਂ ਇੱਕ ਕੀਤਾ, ਫਿਰ ਇੱਕ ਆਹ ਛੇਵਾਂ ਫੰਦਾ ਸਿੰਪਲ ਉਣਿਆ, ਜਿਹੜਾ ਛੇਵਾਂ ਸੀ ਉਹ ਹੁਣ ਪੰਜਵਾਂ ਹੋ ਗਿਆ ਨਾ, ਪੰਜਵਾਂ ਹੋ ਗਿਆ, ਪੰਜ ਬਣ ਗਏ। ਤੇ ਆਹ ਛੇਵਾਂ ਜਿਹੜੀ ਜਾਲੀ ਪਾ ਕੱਤੀ ਆਪਾਂ, ਤੇ ਆਪਾਂ ਅਗਲੇ ਪਾਸੇ ਧਾਗਾ ਲਿਆ ਕੇ ਤੇ ਦੋ ਫੰਦੇ ਉਲਟੇ ਉਣ ਲਏ। ਇਹ ਆਪਣਾ ਡਿਜ਼ਾਇਨ ਆ, ਜਿਵੇਂ ਆਪਾਂ ਡਿਜ਼ਾਇਨ ਦੱਸਿਆ ਵਾ ਨਾ, ਜਿਹੜਾ ਉਲਟੇ ਪਾਸੇ ਆ, ਉਲਟੇ ਪਾਸੇ ਆਪਾਂ ਫਿਰ ਜਿਵੇਂ ਦੇ ਆਪਾਂ ਨੂੰ ਫੰਦੇ ਦਿਸਦੇ ਆ, ਪਹਿਲਾ ਫੰਦਾ ਉਤਾਰਿਆ, ਬੈਕ ਬੈਕ ਸਾਈਡ 'ਤੇ ਕੀਤਾ, ਆਪਾਂ ਦੋ ਫੰਦੇ ਸਿੱਧੇ ਉਣੇ ਆ। ਇਹ ਇਹ ਸਾਰੇ ਬੈਕ ਸਾਈਡ ਜਦੋਂ ਵੀ ਸਿਲਾਈ ਆਉਣੀ ਬੈਕ ਸਾਈਡ ਵਿੱਚ ਇਹ ਸਿੱਧੇ ਆਉਣੇ ਆ, ਆਹ ਛੇ ਜਿਹੜੇ ਆ ਇਹ ਪੁੱਠੇ ਆਉਣੇ ਆ। ਇੱਦਾਂ ਆਪਾਂ ਕਰਦੇ ਹੋਏ ਜਿਹੜੀਆਂ ਪੁੱਠੇ ਪੰਨੇ ਵਾਲੀਆਂ ਸਿਲਾਈਆਂ ਵਾ ਇਹ ਸਾਰੇ ਡਿਜ਼ਾਇਨ ਦੇ ਵਿੱਚ ਇੱਦਾਂ ਹੀ ਪਾਉਣੀਆਂ ਵਾ। ਅਤੇ ਸਿੱਧੇ ਬੰਨੇ ਵਾਲਾ ਜਿਹੜਾ ਡਿਜ਼ਾਇਨ ਆ ਉਹ ਆਪਾਂ ਦੱਸ ਚੁੱਕੇ ਹਾਂ, ਇੱਦਾਂ ਇੱਦਾਂ ਹੀ ਪਾਈ ਜਾਣਾ ਉੱਪਰੋਂ। ਅਤੇ ਇਹ ਜਿਹੜੀ ਆ ਨਾ ਆਪਣੀ ਕੇਵਲ ਬਣ ਜਾਂਦੀ ਆ, ਬਹੁਤ ਸੋਹਣੀ ਕੇਵਲ ਬਣਦੀ ਆ ਬਿਨਾਂ ਉਲਟਾਏ ਫੰਦੇ ਨਾ, ਅਤੇ ਆਪਾਂ ਨੂੰ ਇਹ ਕੇਵਲ ਬਣ ਜਾਂਦੀ ਆ। ਬਹੁਤ ਸੋਹਣਾ ਡਿਜ਼ਾਇਨ ਆ, ਜ਼ਰੂਰ ਟਰਾਈ ਕਰਕੇ ਵੇਖਣਾ, ਜ਼ਰੂਰ ਆਪਣੇ ਕਿਸੇ ਵੀ ਪ੍ਰੋਜੈਕਟ 'ਤੇ ਪਾ ਕੇ ਵੇਖਣਾ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਤੇ ਵੀ ਪਾ ਲਿਓ ਜੇ ਤਾਂ ਵੀ ਸੋਹਣਾ ਲੱਗਦਾ ਵਾ, ਜੈਂਟਸ ਸਵੈਟਰ 'ਤੇ ਪਾ ਲਈਏ ਤਾਂ ਵੀ ਸੋਹਣਾ ਲੱਗਦਾ ਵਾ, ਵੀ ਆਪਣੀਆਂ ਕੋਟੀਆਂ 'ਤੇ ਲੇਡੀਜ਼ ਗਰਲਸ ਜਿਵੇਂ ਵੀ ਕੋਟੀਆਂ ਪਾਉਣੀਆਂ ਵਾ, ਸਕੀਵੀਆਂ, ਇਹਨਾਂ 'ਤੇ ਆਪਾਂ ਡਿਜ਼ਾਇਨ ਇਹ ਜਿਹੜਾ ਪਾ ਕੇ ਨਾ ਵੇਖ ਸਕਦੇ ਹਾਂ, ਬਹੁਤ ਸੋਹਣਾ ਡਿਜ਼ਾਇਨ ਆਉਂਦਾ ਬਣ ਕੇ। ਜ਼ਰੂਰ ਟਰਾਈ ਕਰਨੀ ਇਸ ਡਿਜ਼ਾਇਨ ਨੂੰ ਪਾਉਣ ਵਾਸਤੇ।